ਘਰ ਤੋਂ ਖੁਸ਼ੀ-ਖੁਸ਼ੀ ਤਿਆਰ ਹੋ ਕੇ ਵਿਆਹ ਦੇ ਲਈ ਨਿਕਲੇ ਪਤੀ ਪਤਨੀ ਦੀ ਰਾਹ ਦੇ ਵਿੱਚ ਦਰਦਨਾਕ ਹਾਦਸੇ ਤੋਂ ਬਾਅਦ ਪਤਨੀ ਦੀ ਜਾਨ ਗਈ, ਜਦੋਂ ਕਿ ਪਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਗਿੱਦੜਬਾਹਾ ਮਲੋਟ ਰੋਡ ਤੇ ਸਥਿਤ ਪਿੰਡ ਥੇੜੀ ਦੇ ਨੇੜੇ ਇੱਕ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਔਰਤ ਦੀ ਜਾਨ ਗਈ ਹੈ। ਇੱਕ ਹੋਰ ਵਿਅਕਤੀ ਵੀ ਜ਼ਖਮੀ ਹੋਇਆ ਹੈ, ਜੋ ਕਿ ਦੂਸਰੀ ਕਾਰ ਦੇ ਵਿੱਚ ਸੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਦੇਖਣ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਡਿਵਾਈਡਰ ਪਾਰ ਕਰਦੀ ਹੋਈ ਇੱਕ ਕਾਰ ਉੱਡਦੀ ਆਈ ਅਤੇ ਉਹਨਾਂ ਦੇ ਵਿਚਾਲੇ ਜਾ ਵੱਜੀ। ਜ਼ਖਮੀ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਪਰ ਉੱਥੇ ਹੀ ਪਤਾ ਲੱਗਿਆ ਕਿ ਪਿੰਡ ਮਾਹੂਆਣਾ ਬੋਤਲਾ ਫਾਜ਼ਿਲਕਾ ਦਾ ਰਹਿਣ ਵਾਲਾ ਹਰਭਜਨ ਸਿੰਘ ਆਪਣੀ ਪਤਨੀ ਹਰਮਨਦੀਪ ਕੌਰ ਦੇ ਨਾਲ ਆਪਣੀ ਆਲਟੋ ਕਾਰ ਦੇ ਵਿੱਚ ਪੈਲਸ ਵੱਲ ਹੀ ਜਾ ਰਿਹਾ ਸੀ। ਵਿਆਹ ਦੇ ਚਾਅ ਦੇ ਵਿੱਚ ਪਤੀ ਪਤਨੀ ਦੋਵੇਂ ਹੀ ਖੁਸ਼ ਸਨ। ਇਸੇ ਦੌਰਾਨ ਗਿੱਦੜਬਾਹਾ ਦੇ ਵੱਲੋਂ ਆਉਂਦੀ ਇੱਕ ਸਫੇਦ ਰੰਗ ਦੀ ਸਵਿਫਟ ਨੰਬਰ ਦੀ ਕਾਰ ਦੇ ਵੱਲੋਂ, ਜੋ ਕਿ ਮਲੋਟ ਵੱਲ ਜਾ ਰਹੀ ਸੀ, ਅਚਾਨਕ ਹੀ ਬੇਕਾਬੂ ਹੋ ਗਈ। ਸੜਕ ਦੇ ਦਰਮਿਆਨ ਬਣੇ ਡਿਵਾਈਡਰ ਦੇ ਨਾਲ ਟਕਰਾਉਣ ਤੋਂ ਬਾਅਦ ਉਹ ਦੂਸਰੀ ਸੜਕ ਤੇ ਗਿੱਦੜਬਾਹਾ ਵੱਲ ਜਾ ਰਹੀ ਆਲਟੋ ਕਾਰ ਦੇ ਵਿੱਚ ਜਾ ਟਕਰਾਈ, ਜਿਸ ਦੇ ਨਤੀਜੇ ਵਜੋਂ ਆਲਟੋ ਕਾਰ ਦੇ ਵਿੱਚ ਸਵਾਰ ਹਰਮਨਦੀਪ ਕੌਰ ਦੀ ਜਾਨ ਚਲੀ ਗਈ ਅਤੇ ਉਸ ਦਾ ਪਤੀ ਜ਼ਖਮੀ ਹੋ ਗਿਆ। ਵਿਆਹ ਦੀਆਂ ਖੁਸ਼ੀਆਂ ਦੁੱਖ ਦੇ ਵਿੱਚ ਬਦਲ ਗਈਆਂ ਜਦੋਂ ਉਹਨਾਂ ਦੇ ਕੰਨੀਂ ਇਹ ਖਬਰ ਪਹੁੰਚੀ ਕਿ ਰਿਸ਼ਤੇਦਾਰ ਹਾਦਸੇ ਦਾ ਸ਼ਿਕਾਰ ਹੋਏ ਨੇ ਅਤੇ ਉਸ ਦੀ ਜਾਨ ਚਲੀ ਗਈ ਹੈ। ਇਸ ਤੋਂ ਬਾਅਦ ਤੁਰੰਤ ਹੀ ਗਿੱਦੜਬਾਹਾ ਦੇ ਸਿਵਲ ਹਸਪਤਾਲ ਵਿਖੇ ਜ਼ਖਮੀਆਂ ਨੂੰ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ। ਸਵਿਫਟ ਸਵਾਰ ਅਣਪਛਾਤੇ ਨੌਜਵਾਨ ਦੀ ਹਾਲਤ ਨਾਜ਼ੁਕ ਹੈ, ਜਿਸ ਨੂੰ ਦੇਖਦੇ ਹੋਏ ਬਠਿੰਡਾ ਰੈਫਰ ਕਰ ਦਿੱਤਾ ਗਿਆ ਹੈ।
ਸੋ ਬਈ ਇਹ ਚੱਲੇ ਮੈਰਿਜ ਤੇ ਆਏ ਤੜਕੇ ਜੀ।
ਠੀਕ ਹੈ ਜੀ।
ਤੇ ਗਿੱਦੜਬਾਹੇ ਇਹਨਾਂ ਨੇ ਪੈਲਸ ਜਾਣਾ ਉੱਥੇ, ਤੇ ਉਹਦੇ ਥੇੜੀ ਕੋਲੇ ਜਾ ਕੇ ਉੱਥੇ ਹਾਦਸਾ ਵਾਪਰਿਆ ਜੀ।
ਠੀਕ ਹੈ ਜੀ।
ਉਧਰੋਂ ਬਠਿੰਡੇ ਸਾਈਡ ਤੋਂ ਗੱਡੀ ਆਉਂਦੀ ਸੀ, ਸਵਿਫਟ ਗੱਡੀ ਆ ਰਹੀ ਸੀ।
ਠੀਕ ਹੈ ਜੀ।
ਇੱਧਰੋਂ ਇਹ ਤਾਂ ਆਪਦੀ ਸਾਈਡ ਤੇ ਜਾ ਰਹੇ ਸੀ, ਉਹ ਗੱਡੀ ਡਿਵਾਈਡਰ ਪਾਰ ਕਰਕੇ ਤੇ ਉਹਦੇ ਉੱਪਰ ਆ ਡਿੱਗ ਪਈ।
ਠੀਕ ਹੈ ਜੀ।
ਜਿਹਦੇ ਕਾਰਨ ਫਿਰ ਗੁੜੀਆ ਦੀ ਨਾਲ ਦਾ ਉੱਥੇ ਗਿੱਦੜਬਾਹੇ ਜਾ ਕੇ ਡੈਥ ਹੋ ਗਈ।
ਠੀਕ ਹੈ।
ਤੇ ਇਹਦੇ ਨਾਲ ਦਾ ਮੁੰਡੇ ਦੇ ਨਾਲ ਇੱਕ ਤਾਂ ਟੁੱਟੀ ਜੀ ਲੱਤ ਤੇ ਬਾਂਹ ਜੀ।
ਅੱਛਾ ਜੀ।
ਤੇ ਬਾਕੀ ਦਾ ਜੀ ਸਿਰ 'ਚ ਕੋਈ ਦੱਸਦੇ ਸੱਟ ਜੀ।
ਠੀਕ ਹੈ ਜੀ।
ਬਾਕੀ ਉੱਥੇ ਹੈਗੇ ਉਹਨਾਂ ਨੂੰ ਪਤਾ ਜੀ ਬਾਕੀ।
ਠੀਕ ਹੈ।
ਇੰਨਾ ਕੁ ਸਾਨੂੰ।
ਜਿਨ੍ਹਾਂ ਦੀ ਡੈਥ ਹੋਈ ਹੈ, ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਹੈਗੀ 37 ਕੁ ਸਾਲ ਹੋ ਗਈ।
37 ਸਾਲ।
37 ਕੁ ਸਾਲ।
ਠੀਕ ਹੈ। ਤੇ ਕਾਰ ਦੇ ਵਿੱਚ ਇਹ ਕਿੰਨੇ ਜਾਣੇ ਸੀਗੇ?
ਦੋ ਹੀ ਸੀ ਜੀ।
ਦੋ ਜਾਣੇ ਸੀਗੇ। ਠੀਕ ਹੈ। ਜਿਹੜੇ ਇਹਨਾਂ ਦੀ ਡੈਥ ਹੋਈ ਹੈ, ਕੀ ਨਾਮ ਇਹਨਾਂ ਦਾ?
ਇਹ ਹਰਭਜਨ ਸਿੰਘ ਜੀ। ਗੁੜੀਆ ਦੀ?
ਹਾਂਜੀ।
ਹਰਮਨ ਜੀ ਦਾ।
ਅੱਛਾ, ਜਿਹੜੇ ਜ਼ਖਮੀ ਹੋਏ ਹਰਭਜਨ ਸਿੰਘ ਆ?
ਉਹ ਜਿਹਦੇ ਦਾ ਸੱਟ ਲੱਗ ਗਈ।
ਹਾਂਜੀ।
ਉਹਦਾ ਹਰਭਜਨ ਸਿੰਘ ਜੀ।
ਠੀਕ ਹੈ। ਦੋਵੇਂ ਪਤੀ ਪਤਨੀ ਸੀਗੇ?
ਪਤੀ ਪਤਨੀ।
ਠੀਕ ਹੈ।